ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਯਾਤਰਾ ਦੂਸਰਾ ਦਿਨ, ਮਾਰਨਿੰਗ ਟਾਈਮ ਬਾਈਕ ਦੀ ਹੋ ਰਹੀ ਹੈ ਸਫਾਈ। ਤੇ ਅੱਜ ਅਸੀਂ ਆ ਬਠਿੰਡੇ ਦਮਦਮਾ ਸਾਹਿਬ, ਤੀਸਰੇ ਤਖਤ ਦੀ ਯਾਤਰਾ। ਕੱਲ੍ਹ ਅੰਮ੍ਰਿਤਸਰ ਵੀ ਦਰਸ਼ਨ ਕਰੇ ਆਏ ਸੀਗੇ ਤੇ ਅੱਜ ਇੱਥੇ ਮੱਥਾ ਟੇਕ ਕੇ ਹੁਣ ਯਾਤਰਾ ਫੇਰ ਸ਼ੁਰੂ ਕਰਾਂਗੇ। ਅੱਜ ਦਾ ਸਾਡਾ ਟਾਰਗੇਟ ਹੈ ਆਗਰਾ। ਆਗਰੇ ਪਹੁੰਚ ਕੇ ਫਿਰ ਅਗਲਾ ਪਲਾਨ ਹੋਊਗਾ ਕਿੱਥੇ ਨੂੰ ਜਾਣਾ ਹੈ। ਹੁਣ ਪਹਿਲਾਂ ਮੱਥਾ ਟੇਕਾਂਗੇ, ਮੱਥਾ ਟੇਕ ਕੇ ਲੰਗਰ ਛਕ ਕੇ ਫਿਰ ਆਗਰੇ ਨੂੰ ਰਵਾਨਾ ਹੋਵਾਂਗੇ। ਚੱਲ ਹੁਣ ਹੌਲੀ ਹੌਲੀ ਖਿੱਚੀ ਚੱਲ।
ਆਪਾਂ ਦਮਦਮਾ ਸਾਹਿਬ ਜਾ ਰਹੇ ਹਾਂ ਥਾਣਾ।